ਇੱਥੇ ਐ ਦਿਖਾਇਆ ਯਾਰ ਵੀ ਪੰਜਾਬ ਕਿਵੇਂ ਵੱਖਰਾ ਕੰਟਰੀ ਹੁੰਦਾ ਕੋਈ, ਤਾਂ ਬੈਰੀਕੇਡਿੰਗ ਤੋਂ ਐ ਲੱਗਦਾ ਇੰਨੀ ਤਾਂ ਸਖਤਾਈ ਇਹਨਾਂ ਨੇ ਆਪਣੇ ਚਾਈਨਾ ਬਾਰਡਰ ਤੇ ਨਹੀਂ ਕੀਤੀ ਹੋਈ। ਪਰ ਇਹ ਗੱਲ ਸਮਝ ਤੋਂ ਬਾਹਰ ਆਉਂਦੀ ਆ ਵੀ ਅਸੀਂ ਆਪਣੇ ਆਪ ਨੂੰ ਐ ਮਹਿਸੂਸ ਹੁੰਦਾ ਹੁਣ ਵੀ ਅਸੀਂ ਕਿਤੇ ਵੀ ਵੱਖਰੇ ਦੇਸ਼ ਦੇ ਹੁੰਨੇ ਆ। ਜੱਟਾਂ ਦੇ ਟਰੈਕਟਰ ਜਹਾਜ਼ਾਂ ਵਰਗੇ ਨੇ, ਇਹਨਾਂ ਮੂਹਰੇ ਕੁਝ ਨਹੀਂ ਰੁਕਣਾ। ਜੇ ਕੋਈ ਸਰਕਾਰ ਹੜ੍ਹਾਂ ਦੇ ਪਾਣੀ ਨੂੰ ਰੋਕ ਲਏ ਜਾਂ ਤੂਫਾਨ ਨੂੰ ਰੋਕ ਲਵੇ, ਕਦੇ ਨਹੀਂ ਰੋਕ ਹੁੰਦਾ ਇਹ ਜਿਹਾ ਕੁਝ। ਇਹ ਲੋਕਾਂ ਦਾ ਹੜ੍ਹ ਆ, ਇਹ ਰਹਿ ਕੇ ਜਾਊਗਾ। ਅੱਗੇ ਇਹ ਬਹੁਤ ਕੋਸ਼ਿਸ਼ਾਂ ਕੀਤੀਆਂ, ਤੋਂ ਵੱਡੀਆਂ ਵੱਡੀਆਂ ਕੋਸ਼ਿਸ਼ਾਂ ਕੀਤੀਆਂ, ਅਲੱਗ-ਅਲੱਗ ਤਰੀਕਿਆਂ ਨਾਲ ਕੀਤੀਆਂ ਗਈਆਂ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ, ਟੋਏ ਪੱਟੇ ਗਏ, ਹਾਈਵੇ ਪੱਟੇ ਗਏ, ਕਿੱਲ ਵੀ ਲਾਏ ਗਏ, ਸਾਰਾ ਕੁਝ ਹੋਇਆ, ਪਰ ਆਖਰ ਨੂੰ ਅਸੀਂ ਪਹੁੰਚ ਗਏ।
ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਬੱਗਾ, ਜ਼ਿਲ੍ਹਾ ਪ੍ਰਧਾਨ BKU Sidhupur.
Bagga ਜੀ, ਤੁਸੀਂ ਹੁਣ ਕਿੱਧਰ ਨੂੰ ਜਾ ਰਹੇ ਹੋ?
ਅਸੀਂ ਇਸ ਟਾਈਮ ਦਿੱਲੀ ਨੂੰ ਰਵਾਨਾ ਹੋਏ ਹਾਂ ਜੀ।
ਕਿੰਨਾ ਕੁ ਕਾਫਲਾ ਤੁਹਾਡੇ ਨਾਲ?
ਕਾਫਲਾ ਸਾਡੇ ਨਾਲ ਸੈਂਕੜੇ ਸੈਂਕੜੇ ਟਰਾਲੀਆਂ ਨੇ ਸਾਡੀਆਂ। ਫਿਲਹਾਲ ਇੱਥੇ ਦੋ ਬਲਾਕਾਂ ਦੀਆਂ ਨੇ ਜਾਂ ਸਾਡੇ 6 ਬਲਾਕ ਚੱਲਦੇ ਨੇ ਜੀ।
ਤੇ ਹੁਣ ਕਿੱਥੇ ਜਾ ਕੇ ਉਹਨਾਂ ਨੂੰ ਮਿਲੋਗੇ ਜਿਹੜੇ ਬਾਕੀ ਅੱਗੇ ਮੂਹਰੇ ਜਾ ਰਹੇ ਤੁਹਾਡੇ?
ਅਸੀਂ ਜੀ ਸਿੰਘੂ ਦੇ ਨੇੜੇ ਜਾ ਕੇ ਸ਼ੰਭੂ ਦੇ ਨੇੜੇ ਜਾ ਕੇ ਰੋਕਾਂਗੇ ਜੀ।
ਕੀ ਲੱਗਦਾ, ਜਿਹੜਾ ਹੁਣ ਇਸ ਬੈਰੀਕੇਡਿੰਗ ਕੀਤੀ ਜਾ ਰਹੀ ਆ, ਇਹ ਭਾਰਤ ਪਾਕਿਸਤਾਨ ਦੇ ਬਾਰਡਰ ਵਾਂਗੂ ਨਹੀਂ ਕੀਤੀ ਜਾ ਰਹੀ?
ਦੇਖੋ ਜੀ, ਇਹਨਾਂ ਤੋਂ ਚੀਨ ਦਾ ਬਾਰਡਰ ਤਾਂ ਸੰਭਾਲਿਆ ਨਹੀਂ ਜਾ ਰਿਹਾ। ਉੱਥੇ ਤਾਂ ਚੀਨ ਦੀ ਜਿਹੜੀ ਸੈਨਾ ਉਹ ਆਪਣੇ ਵਿੱਚ ਘੁੰਮਦੀ ਫਿਰਦੀ, ਆਪਣੇ ਕਬਜ਼ਾ ਕਰੀ ਜਾ ਰਹੀ ਹੈ ਦਿਨ ਬ ਦਿਨ। ਇੱਥੇ ਐ ਦਿਖਾਇਆ ਯਾਰ ਵੀ ਪੰਜਾਬ ਕਿਵੇਂ ਵੱਖਰਾ ਕੰਟਰੀ ਹੁੰਦਾ ਕੋਈ, ਤਾਂ ਬੈਰੀਕੇਡਿੰਗ ਤੋਂ ਐ ਲੱਗਦਾ ਇੰਨੀ ਤਾਂ ਸਖਤਾਈ ਇਹਨਾਂ ਨੇ ਆਪਣੇ ਚਾਈਨਾ ਬਾਰਡਰ ਤੇ ਨਹੀਂ ਕੀਤੀ ਹੋਈ। ਪਰ ਇਹ ਗੱਲ ਸਮਝ ਤੋਂ ਬਾਹਰ ਆਉਂਦੀ ਆ ਵੀ ਅਸੀਂ ਆਪਣੇ ਆਪ ਨੂੰ ਐ ਮਹਿਸੂਸ ਹੁੰਦਾ ਹੁਣ ਵੀ ਅਸੀਂ ਕਿਤੇ ਵੀ ਵੱਖਰੇ ਦੇਸ਼ ਦੇ ਹੁੰਨੇ ਆ।
ਕੋਈ ਦੇਖਿਆ ਉੱਤੇ ਵੀ ਕਿਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਗਈ?
ਬਿਲਕੁਲ ਜੀ, Social Media ਰਾਹੀਂ ਆਈਆਂ ਨੇ, ਸਾਡੇ ਕੁਝ ਕਿਸਾਨ ਵੀ ਫੋਟੋਆਂ ਲੈ ਕੇ ਆਏ ਨੇ। ਬਹੁਤ ਖਤਰਨਾਕ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੋਈ ਆ, ਪਰ ਇਹ ਲੋਕਾਂ ਦੇ ਹੜ੍ਹ ਦੇ, ਲੋਕਾਂ ਦੇ ਤੂਫਾਨ ਦੇ ਮੂਹਰੇ ਐ ਜਿਹੀਆਂ ਨਾ ਤਾਂ ਗੱਲਾਂ ਪਹਿਲਾਂ ਖੜੀਆਂ ਸੀ, ਪਹਿਲਾਂ ਬੈਰੀਕੇਡ ਰੁਕੇ ਸੀ, ਨਾ ਇਹ ਹੁਣ ਰੁਕਣਗੇ।
ਕਿੰਨੀਆਂ ਕਿਸਾਨ ਜਥੇਬੰਦੀਆਂ ਜਾ ਰਹੀਆਂ ਉੱਥੇ?
ਦੇਖੋ ਜੀ, 18 ਜਿਹੜੀਆਂ ਹੈਗਾ, ਇੱਕ ਤਾਂ ਸੰਯੁਕਤ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਨਵਾਂ ਬਣਿਆ ਉਹ ਵੀ ਹੈਗਾ, ਤੇ BKU Sidhupur ਵੱਲੋਂ ਜਿਵੇਂ ਡੱਲੇਵਾਲ ਸਾਹਿਬ ਅਗਵਾਈ ਕਰਦੇ ਨੇ ਇੱਕ ਮੋਰਚੇ ਦੀ, ਉਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਆ, ਗੈਰ ਰਾਜਨੀਤਿਕ ਆ, ਉਹਦੇ ਵੱਲੋਂ ਟਰਾਲੀਆਂ ਜਾ ਰਹੀਆਂ। ਲਗਭਗ ਇਹ 25-30 ਦੇ ਲਗਭਗ ਜਥੇਬੰਦੀਆਂ ਨੇ।
ਕਿਹੜੀਆਂ ਮੰਗਾਂ ਨੇ ਇਹਦੇ ਵਿੱਚ?
ਦੇਖੋ, ਜਿਹੜੀਆਂ ਮੰਗਾਂ ਤਾਂ ਸਾਡੀਆਂ ਤਾਂ ਹੋਈ ਹੈ ਜੇ ਨਵੀਆਂ ਹੋਣ। ਮੰਗਾਂ ਸਾਡੀਆਂ ਜਿਹੜੀਆਂ ਅਧੂਰੀਆਂ ਰਹਿੰਦੀਆਂ ਸੀ ਮੋਰਚੇ ਦੀਆਂ, ਕਿਸਾਨੀ ਮੋਰਚਾ ਜਿਹੜਾ 2020 ਨੂੰ ਲੱਗਿਆ ਸੀ, ਉਸ ਮੰਗਾਂ ਨੂੰ ਲੈ ਕੇ ਅਸੀਂ ਜਾ ਰਹੇ ਹਾਂ। ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਨੇ ਤਾਂ ਲਾਗੂ ਨਹੀਂ ਕਰੀਆਂ। ਜਿਵੇਂ ਸਵਾਮੀਨਾਥਨ ਰਿਪੋਰਟ ਦਾ ਵਾਅਦਾ ਕੀਤਾ ਹੋਇਆ ਸੀ ਸਰਕਾਰ ਨੇ, ਇਸ ਅਨੁਸਾਰ ਅਸੀਂ ਫਸਲਾਂ ਦੇ ਭਾਅ ਦੇਵਾਂਗੇ, ਉਹ ਬਿਲਕੁਲ ਨਹੀਂ ਦਿੱਤੇ ਜਾ ਰਹੇ। ਤੇ ਦੂਜੀ ਉਤੋਂ ਵਾਲੀ ਗਾਹਾਂ ਦੀ ਗੱਲ ਤੇ ਆ ਜੀ, ਆਪਾਂ ਰੁਕ ਜਾਈਏ ਆ ਕੇ।
ਜਿਵੇਂ ਫੁੱਲ ਪੂਰਾ ਕਰਜ਼ਾ ਮਾਫੀ ਕਿਸਾਨ ਤੇ ਮਜ਼ਦੂਰ ਦਾ, ਤੇ ਸਵਾਮੀਨਾਥਨ ਅਨੁਸਾਰ ਸਾਨੂੰ MSP ਦਿੱਤੀ ਜਾਵੇ, ਗਰੰਟੀ ਕਾਨੂੰਨ ਬਣਾਇਆ ਜਾਵੇ, ਉਹ ਵੀ ਨਹੀਂ ਹਜੇ ਤੱਕ ਬਣਾਇਆ। ਤਾਂ ਤੇ ਬਿਜਲੀ ਸੋਧ ਬਿੱਲ ਜਿਹੜਾ ਕਿਹਾ ਸੀ, ਸਰਕਾਰ ਨੇ ਮੰਗ ਮੰਨੀ ਸੀ ਸਾਡੀ 2020 ਨੂੰ ਪਹਿਲੀ ਮੀਟਿੰਗ ਜਿਹੜੀ ਮੋਰਚੇ ਦੀ ਹੋਈ ਉਹਦੇ ਵਿੱਚ ਮੰਨੀ ਸੀ ਅਸੀਂ ਨਹੀਂ ਲਾਗੂ ਕਰਾਂਗੇ। ਜਦ ਅਸੀਂ ਮੋਰਚਾ ਉੱਤੋਂ ਪੋਸਟਪੋਨ ਕਰਕੇ ਆਏ ਤਾਂ ਉਸ ਤੋਂ ਬਾਅਦ ਆ ਕੇ 2022 ਦੇ ਵਿੱਚ ਉਹ ਬਿਜਲੀ ਬਿੱਲ ਅੰਦਰ ਖਾਤੇ ਲਾਗੂ ਕਰ ਦਿੱਤਾ ਗਿਆ।
ਕੀ ਲੱਗਦਾ ਜੇ ਹੁਣ ਤੁਹਾਨੂੰ ਸਰਕਾਰ ਰੋਕੂਗੀ, ਬੈਰੀਕੇਡ ਕਿਸ ਤਰ੍ਹਾਂ ਤੋੜਿਆ ਜਾਣਾ, ਕਿਸ ਤਰ੍ਹਾਂ ਅੱਗੇ ਨਿਕਲਿਆ ਜਾਊਗਾ?
ਦੇਖੋ, ਬੈਰੀਗੇਟਿੰਗ ਤਾਂ ਹੁਣ ਅਸੀਂ ਉੱਥੇ ਜਾਣਾ, ਇਹ ਤਾਂ ਰੁਕਦੇ ਨਹੀਂ। ਜਿਹੜੇ ਜੱਟਾਂ ਦੇ ਟਰੈਕਟਰ ਜਹਾਜ਼ਾਂ ਵਰਗੇ ਨੇ, ਇਹਨਾਂ ਮੂਹਰੇ ਕੁਝ ਨਹੀਂ ਰੁਕਣਾ। ਜੇ ਕੋਈ ਸਰਕਾਰ ਹੜ੍ਹਾਂ ਦੇ ਪਾਣੀ ਨੂੰ ਰੋਕ ਲਏ ਜਾਂ ਤੂਫਾਨ ਨੂੰ ਰੋਕ ਲਵੇ, ਕਦੇ ਨਹੀਂ ਰੋਕ ਹੁੰਦਾ ਇਹ ਜਿਹਾ ਕੁਝ। ਇਹ ਲੋਕਾਂ ਦਾ ਹੜ੍ਹ ਆ, ਇਹ ਰਹਿ ਕੇ ਜਾਊਗਾ। ਅੱਗੇ ਬਹੁਤ ਕੋਸ਼ਿਸ਼ਾਂ ਕੀਤੀਆਂ, ਤੋਂ ਵੱਡੀਆਂ ਵੱਡੀਆਂ ਕੋਸ਼ਿਸ਼ਾਂ ਕੀਤੀਆਂ, ਅਲੱਗ-ਅਲੱਗ ਤਰੀਕਿਆਂ ਨਾਲ ਕੀਤੀਆਂ ਗਈਆਂ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ, ਟੋਏ ਪੱਟੇ ਗਏ, ਹਾਈਵੇ ਪੱਟੇ ਗਏ, ਕਿੱਲ ਵੀ ਲਾਏ ਗਏ, ਸਾਰਾ ਕੁਝ ਹੋਇਆ, ਪਰ ਆਖਰ ਨੂੰ ਅਸੀਂ ਪਹੁੰਚ ਗਏ।
ਜਿਹੜੀ ਅੱਜ ਦੀ ਮੀਟਿੰਗ ਹੋ ਰਹੀ ਹੈ, ਕੁਝ ਲੱਗਦਾ ਵੀ ਇਹਦਾ ਕੋਈ ਸਿੱਟਾ ਨਿਕਲੂਗਾ?
ਦੇਖੋ ਜੀ, ਮੀਟਿੰਗ ਹੋਣ ਤੋਂ ਬਾਅਦ ਇਹ ਪਤਾ ਲੱਗਦਾ ਵੀ ਕੀ ਨਿਕਲੂਗਾ। ਜ਼ਿਆਦਾ ਉਮੀਦਾਂ ਨਹੀਂ ਹੁੰਦੀਆਂ ਇਹਨਾਂ ਤੇ ਲੀਡਰਾਂ ਤੇ। ਜਦ ਸਾਡੇ ਨਾਲ ਇਹ ਮੀਟਿੰਗ ਕਰਕੇ ਵਾਅਦਾ ਕਰਕੇ ਮੁੱਕਰ ਸਕਦੇ ਨੇ ਤਾਂ ਮੀਟਿੰਗ ਦੇ ਵਿੱਚ ਕੋਈ ਐਡੀ ਉਮੀਦ ਵਾਲੀ ਗੱਲ ਨਹੀਂ। ਅਸੀਂ ਇਸੇ ਕਰਕੇ ਯਕੀਨ ਹੈ, ਤਾਂ ਹੀ ਅਸੀਂ ਦਿੱਲੀ ਨੂੰ ਕੂਚ ਕੀਤਾ।
ਭਾਨੇ ਸਿੱਧੂ ਦੀ ਰਿਹਾਈ 10 ਤਰੀਕ ਨੂੰ ਹੋਣੀ ਸੀ, ਅੱਜ ਕੀਤੀ ਜਾ ਰਹੀ ਹੈ। ਕੀ ਲੱਗਦਾ ਕੋਈ ਸਰਕਾਰ ਦੀ ਚਾਲ ਆ?
ਦੇਖੋ ਜੀ, ਸਾਨੂੰ ਤਾਂ ਐਂ ਲੱਗਦਾ ਵੀ ਇਹ ਜਥੇਬੰਦੀ ਨੂੰ ਉਲਝਾਉਣ ਵਾਲੀ ਗੱਲ ਸੀਗੀ ਵੀ ਕਿਤੇ ਨਾ ਕਿਤੇ ਦਿੱਲੀ ਵੱਲੋਂ ਇਹ ਮੁੱਖ ਮੋੜਨ ਜਾਂ ਇੱਧਰਲੇ ਪਾਸੇ ਬਿਜੀ ਹੋ ਜਾਣ। ਹੋ ਸਕਦਾ ਭਾਨੇ ਸਿੱਧੂ ਨੂੰ ਗ੍ਰਿਫਤਾਰੀ ਇਸ ਤਰ੍ਹਾਂ ਤਰੀਕੇ ਨਾਲ ਕੀਤੀ ਜਾ ਰਹੀ ਆ ਜਿਵੇਂ ਝੂਠੇ ਪਰਚੇ ਜੇ ਪਾਏ ਜਾ ਰਹੇ ਨੇ, ਤੇ ਲੱਗਦੀ ਆ ਵੀ ਇਹ ਨੌਜਵਾਨੀ ਨੂੰ ਜਾਂ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੱਗ ਰਿਹਾ।
ਭਾਨੇ ਸਿੱਧੂ ਨੂੰ ਆਉਣਾ ਚਾਹੀਦਾ ਬਾਰਡਰ ਤੇ ਜਾਂ ਨਹੀਂ?
ਬਿਲਕੁਲ ਆਊਗਾ ਜੀ ਉਹ।
ਦੇਖੋ ਜੀ, ਜਿਹੜੇ ਦਰਿਆ ਹੁੰਦੇ ਨੇ, ਦਰਿਆ ਬੰਨੇ ਕਦੇ ਬੰਨੇ ਨਹੀਂ ਜਾਂਦੇ ਹੁੰਦੇ। ਤੇ ਪਿਛਲਾ ਇਤਿਹਾਸ ਹੈ ਪੰਜਾਬ ਦੇ ਚੱਕ ਕੇ ਸਰਕਾਰਾਂ ਦੇਖ ਸਕਦੇ, ਜ਼ੁਲਮ ਦੇ ਵਿਰੁੱਧ ਇਹ ਬੰਦ-ਬੰਦ ਕਟਾਉਣ ਵਾਲੀ ਕੌਮ ਹੈ। ਇਹ ਕਦੇ ਵੀ ਜ਼ੁਲਮ ਦੇ ਮੂਹਰੇ ਝੁਕਦੀ ਨਹੀਂ ਤੇ ਇਹ ਹਮੇਸ਼ਾ ਹੀ ਆਪਣੇ ਕਹਿ ਲਓ ਵੀ ਜਿੱਤਾਂ ਫਤਿਹ ਕਰਦੀ ਰਹੀ ਹੈ ਜੀ।
ਕੱਲ੍ਹ ਦਾ ਕੀ ਰਿਜ਼ਲਟ ਨਿਕਲੂ? ਕਿ 13 ਤਰੀਕ ਦੱਸੀ ਗਈ ਹੈ ਜਾਣ ਦੀ, ਪਰ ਸਰਕਾਰ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਦੇਖੋ ਜੀ, ਸਰਕਾਰ ਤਾਂ ਜੀ ਪਹਿਲਾਂ ਵੀ ਅੱਗੇ ਰੋਕਦੀ ਸੀਗੀ, ਹੁਣ ਵੀ ਰੋਕਦੀ ਹੈ। ਉਹ ਕੋਈ ਮੁੱਦਾ ਨਹੀਂ ਹੈਗਾ ਜੀ। ਜਿਹੜਾ ਲੋਕਾਂ ਦਾ ਹੜ੍ਹ ਹੈ, ਇਹਦੇ ਮੂਹਰੇ ਕੁਛ ਨਹੀਂ ਟਿਕਦਾ ਹੁੰਦਾ, ਨਾਕੇ ਤੋੜ ਕੇ ਜਾਵਾਂਗੇ।
ਪਰ ਸਰਕਾਰ ਤਾਂ ਕਹਿੰਦੀ ਸਾਡੇ ਵੱਲੋਂ ਬੜਾ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਵੀ ਅੱਗੇ ਜਾਣ ਨਹੀਂ ਦੇਣਾ।
ਨਹੀਂ, ਦੇਖੋ ਜੀ, ਜਦੋਂ ਪਿਛਲੇ ਜੇ ਇਤਿਹਾਸ ਚੱਕ ਲਈਏ, ਮੁਗਲਾਂ ਦੀ ਰੱਖ ਲਈਏ, ਹੋਰ ਵੀ ਚੱਕ ਲਈਏ, ਉਹਨਾਂ ਦੇ ਸਾਰਾ ਕੁਝ ਕਰਿਆ ਹੁੰਦਾ ਸੀਗਾ, ਠੀਕ ਹੈ ਜੀ। ਆਪਣੇ ਜਨਰਲ ਜੋਰਾਵਰ ਸਿੰਘ ਸੀਗੇ, ਤਿੱਬਤ ਕਿਤੋਂ ਜਿੱਤਿਆ ਗਿਆ ਤੇ ਉਹ ਉੱਥੇ ਤੱਕ ਜਿੱਤ ਕੇ ਆਏ ਨੇ, ਠੀਕ ਹੈ ਜੀ। ਜਿਹੜਾ ਅਮਰੀਕਾ ਸੀਗਾ, ਉਹਨਾਂ ਕਾਬਲ ਘਟਾ ਕੇ ਜਿੱਤਿਆ ਗਿਆ, ਇੱਕ ਸਭ ਤੋਂ ਤਕੜੀ ਪਾਵਰ ਮੰਨੀ ਜਾਂਦੀ ਹੈ, ਉਹ ਪਿੱਛੇ ਮੁੜ ਗਏ, ਉੱਥੇ ਵੀ ਜਾ ਕੇ ਸਿੱਖ ਜਿੱਤ ਕੇ ਆਏ ਸੀਗੇ ਜੀ, ਕਿਉਂਕਿ ਇਹ ਬੰਦ ਨਹੀਂ ਹੁੰਦੇ ਜੀ।
ਹਰਿਆਣੇ ਤੋਂ ਵੀ ਇਹ ਜਿਹੜੀ ਕਾਲ ਦਿੱਤੀ ਗਈ ਆ, ਕੱਲੀ ਪੰਜਾਬ ਦੀ ਆ ਜਾਂ ਹਰਿਆਣਾ?
ਇਹ ਸਮੁੱਚੇ ਭਾਰਤ ਦੀ ਹੈ ਜੀ। ਇਹਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਠੀਕ ਹੈ ਜੀ, ਉਹਦੇ ਇਹ ਲਗਭਗ 200 ਤੋਂ ਉੱਪਰ ਦੀਆਂ ਜਥੇਬੰਦੀਆਂ ਨੇ ਜੀ। ਇਹ ਸਾਰੇ ਦੇਸ਼ ਦੀਆਂ ਜਥੇਬੰਦੀਆਂ ਦਾ ਮੋਰਚਾ ਹੈ, ਇਹ ਇਕੱਲਾ ਪੰਜਾਬ ਦਾ ਨਹੀਂ ਹੈਗਾ ਜੀ। ਹਰਿਆਣਾ, ਹਿਮਾਚਲ, ਚਲੋ ਹਰ ਇੱਕ ਦੇਸ਼ ਦਾ, ਹਰ ਇੱਕ ਕੋਨੇ-ਕੋਨੇ ਤੋਂ ਕਿਸਾਨ ਆ ਰਹੇ ਨੇ।
ਰਾਸ਼ਨ ਤੁਸੀਂ ਲੈ ਕੇ ਜਾ ਰਹੇ ਹੋ ਨਾਲ?
6-6 ਮਹੀਨੇ ਰਾਸ਼ਨ ਲੈ ਕੇ ਜਾ ਰਹੇ ਆ ਜੀ ਸਾਰੇ।
ਬੀਬੀਆਂ ਵੀ ਨਾਲ ਜਾ ਰਹੀਆਂ ਨੇ?
ਹਾਂ, ਬੀਬੀਆਂ ਵੀ ਲੈ ਕੇ ਜਾ, ਬੀਬੀਆਂ ਉੱਥੇ ਜਾ, ਜਿੱਦਾਂ ਬੀਬੀਆਂ ਪਹਿਲਾਂ ਵੀ ਸ਼ਮੂਲੀਅਤ ਸੀ, ਉਸ ਤਰ੍ਹਾਂ ਹੁਣ ਵੀ ਬੀਬੀਆਂ ਸ਼ਮੂਲੀਅਤ ਵਿੱਚ ਹੈ ਜੀ।
ਪੱਕੇ ਮੋਰਚੇ ਲੱਗਣਗੇ ਫਿਰ?
ਪੱਕੇ ਮੋਰਚੇ ਨਹੀਂ, ਪੱਕੇ ਨਹੀਂ, 6-6 ਮਹੀਨੇ ਦਾ ਰਾਸ਼ਨ ਲੈ ਕੇ ਪੱਕੇ ਮੋਰਚੇ ਜਾ ਰਹੇ ਆ ਜੀ ਲੈ ਕੇ।